ਹਾਂਜੀ, ਇਹ ਸਾਰੀ ਨਸ਼ਿਆਂ 'ਚ ਗਈ ਹੈ ਤੇ ਕੋਈ ਟਾਈਮ ਸੀਗਾ, 10 ਲੱਖ ਦਾ ਸਮਾਨ ਸੀ ਦੁਕਾਨ ਦੇ ਵਿੱਚ। ਰੋਮਾਣਾ ਸਾਹਿਬ ਦੇ ਨਾਲ ਮੈਂ ਆਪ ਬਾਹਰ ਜਾ ਕੇ ਤੇ ਮੁਲਜ਼ਮ ਫੜਦੇ ਰਹੇ ਹਾਂ। 2 ਸਾਲ ਰੋਮਾਣਾ ਸਾਹਿਬ ਦੇ ਨਾਲ ਰਿਹਾ ਮੈਂ ਪਿੰਡ ਦੇ ਇੱਕ, ਮੈਂ ਉਸ ਟਾਈਮ ਤੇ ਬਲਾਕ ਸੰਮਤੀ ਮੈਂ।
ਤੁਹਾਡਾ ਘਰ ਅੱਗੇ?
ਹਾਂ, ਘਰ ਅੱਗੇ ਹੈ, ਇੱਧਰ ਗੇਟ ਹੈ ਜੀ।
ਚਲੋ।
ਆਹ ਸਾਰਾ ਨੇ ਪਾਸਪੋਰਟ ਕਰ ਲਿਆ ਪੇਪਰ ਤੋਂ ਬੇਟੇ ਨੇ ਆਹ ਤੇ ਆਹ ਖੁੱਲ ਗਿਆ।
ਆਹੋ, ਉਠਾਇਆ ਮੈਂ ਕਿਹਾ ਵੇਖਦਾ।
ਆਹ ਦੇਖੋ ਜੀ, ਆਹ ਛੋਟਾ ਹੈ।
ਕੁੱਟਿਆ ਹੈ ਬਸ।
ਇਹਨਾਂ 2 ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਘਰ ਦੇ ਵਿੱਚ।
ਹੱਥ ਨੂੰ।
ਤੜਕੇ ਵੀ ਪਤਾ ਨੀ ਕਿੱਥੋਂ ਲਿਆ, ਕਿੱਥੋਂ ਲਿਆ ਨੇ, ਪੀ ਕੇ ਆਇਆ ਤਾਂ ਅੰਦਰ ਕੁੱਟ ਕੇ ਅੰਦਰ ਧਾਰਿਆ।
ਚੱਲ ਵੀ ਆ ਜਾ। ਚੱਲ।
ਕੁੱਟ ਕੇ ਅੰਦਰ ਧਾਰਿਆ ਜੀ।
ਇਹ ਮੁੰਡਾ ਕੀ ਮਨਮਿੰਦਰ, ਇਹਨੂੰ ਗੱਡੀ 'ਚ ਬਿਠਾਓ।
ਹਾਂਜੀ, ਉਹਦਾ ਰਿਸ਼ਤੇਦਾਰ ਜੀ, ਵੱਡੀ ਬੁੱਢੀ ਉਹਦਾ ਦਿਓਰ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਬੱਲੂਆਂ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਦੁਬਾਰਾ ਫ੍ਰੈਕਚਰ ਹੈ ਜੀ।
ਅੱਛਾ ਜੀ। ਅੱਛਾ, ਐਸੇ ਵੀ
ਹਾਂਜੀ, ਐਕਸੀਡੈਂਟ ਹੋਇਆ ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਸੱਟ ਲੱਗੀ ਸੀ, ਇਹ ਮੈਂ ਜਿੱਥੇ ਲਾ ਕੇ ਦਿੰਦੇ ਨੇ।
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਤੋਂ ਗਈ।
ਤੜਕੇ ਮੇਰੇ ਕੋਲ ਇੱਥੇ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ ਤੇ ਤਾਂ ਕੇ ਕੁੱਟਿਆ ਜੀ, ਇਹ ਵੀ ਬੱਚਾ ਹੈ।
ਰਾਤ ਸਵੇਰੇ ਵੀ ਕੁੱਟ ਮਾਰ, ਬੜੇ ਔਖੇ ਹੋਏ ਪਏ ਆ।
ਆਹ ਬੈਸਬਾਲ ਸੀਗਾ ਜੀ, ਇਹਦੇ ਨਾਲ ਟਿਕਾ ਕੇ ਕੁੱਟਿਆ ਜੀ ਇਹਨੂੰ ਮੈਂ ਤੜਕੇ, ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਕੋਲ ਲਿਆ ਜੀ।
ਨਹੀਂ, ਕੋਈ ਨਹੀਂ, ਅਸੀਂ ਕਰਦੇ ਹਾਂ।
ਹੈਂਡੀਕੈਪ ਬੰਦਾ ਮੈਂ, ਮੇਰੇ ਐਕਸੀਡੈਂਟ ਹੋਇਆ ਸੀ, ਪਸਲੀਆਂ ਮੇਰੇ ਸਾਰੇ ਉੱਤੇ ਜੀ, ਹੱਥ ਵੀ ਕੱਟਿਆ ਹੋਇਆ ਜੀ।
ਹਾਂ, ਨਹੀਂ ਨਹੀਂ ਨਹੀਂ, ਇਹ ਤਾਂ ਤੁਸੀਂ ਦੇਖੋ ਜੀ, ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਵੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸੀ। ਅਸੀਂ ਬਾਕੀ ਅੱਗੇ ਸਾਡਾ ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਤੋਂ ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੀ ਸ਼ੀਨਾ ਗੁਪਤਾ ਜੀ ਜਿਹੜੀ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ, ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਜੀ ਇੱਥੇ।
ਨਹੀਂ ਨਹੀਂ, ਮੈਂ ਹੁਣ ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨਾਲ ਮਿਲਾਉਣਾ। ਆਓ। ਨਹੀਂ, ਨਾਲ ਨਹੀਂ, ਨਾਲ ਨਹੀਂ ਹੈ। ਮੁੰਡੇ ਨਾਲ ਲੈ। ਕਿੰਨੀ ਦੇਰ ਹੋ ਗਈ ਜੀ?
ਇਹਨੂੰ ਕੋਈ ਜੀ 6 ਸਾਲ ਹੋ ਗਏ।
ਵਿਆਹ ਹੈ, ਕੁਆਰਾ ਹੈ?
ਦੁਬਾਰਾ ਹੈ ਜੀ।
ਸਾਡੇ ਡੀਆਈਜੀ ਸਰ, ਇਹਦਾ ਬੇਟਾ ਹੈ, ਇਹਨੇ ਆਪ ਫੜਾਇਆ ਸਰ।
ਜੀ, ਇਹਨੂੰ ਆਪਾਂ ਡੀ-ਐਡਿਕਟ ਵੀ ਕਰਵਾ ਲੈਂਦੇ ਆ ਜੇ ਇਹ ਇਦਾਂ ਦਾ ਕੁਝ ਕੰਮ ਕਰਦਾ।
ਦੇਖੋ, ਨਹੀਂ, ਕੰਮ ਨਹੀਂ ਕਰਦਾ ਜੀ।
ਹਾਂ।
ਉਹ ਤਾਂ ਘਰੋਂ ਚੋਰੀ ਕੀਤੀ, ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ ਅੱਛਾ।
ਆਪ ਨਹੀਂ ਕੰਮ ਕਰਦਾ। ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਹੈ, ਤੇ ਉਹਨੂੰ ਜਾ ਕੇ ਦਵਾ ਲਿਆ, ਕੋਈ ਉਹਨੂੰ ਦਵਾ ਤਾ, ਕੋਈ ਆਪ ਪੀ ਲਿਆ ਜੀ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਦਿੰਦੇ ਆ।
ਉਹ ਦੇਖੋ ਜਨਾਬ।
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ ਔਰ ਤਾਂ ਕਿ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਤਾਂ ਸਾਡੇ
ਮੈਂ ਤਾਂ ਸਰ ਪਹਿਲਾਂ ਵੀ ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ ਸਦਰ ਦੇ ਇੰਸਪੈਕਟਰ ਸੀ, ਉਹਨਾਂ ਨਾਲ ਮੈਂ 2 ਸਾਲ ਰਿਹਾ। ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜਨ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ। ਉਹ ਬਾਅਦ ਚ ਫਿਰ ਮੇਰੇ 'ਚ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਤਾਂ ਪਸਲੀ ਉਸਲੀ ਹੱਥ ਵੀ ਟੁੱਟਿਆ ਹੈ ਜੀ ਆਹ।
ਕੋਈ ਨਹੀਂ, ਸਾਡੇ ਵੱਲੋਂ ਸਾਡੇ ਵੱਲੋਂ
ਤੇ ਹੱਥ ਕੱਟਿਆ ਗਿਆ ਸੀ ਉਸ ਤੋਂ ਬਾਅਦ ਫਿਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ ਨਹੀਂ, ਸਾਡੇ ਵੱਲੋਂ ਇਹਨਾਂ ਨਾਲ ਨਾ ਕਿਸੇ ਆਪਣੇ ਇੰਸਪੈਕਟਰ ਨੂੰ ਇਨ ਟੱਚ ਕਰਵਾਓ।
ਸਰ, ਕਰਵਾ ਦੇਣਾ ਮੈਂ ਸਰ, ਸੀਆਈਏ ਇੰਚਾਰਜ ਨੂੰ ਕਰਵਾ ਦੇਣਾ।
ਹਾਂ, thank you.